ਅਸੀਂ ਆ ਗਏ ਪੰਨੂ ਟੀਵੀ ਵਾਲਿਆਂ ਦੇ ਘਰ। ਵੇਖੋ ਹੁਣ ਪੰਨੂ ਟੀਵੀ ਵਾਲੇ ਕੀ ਕਰਦੇ ਆ।
ਓਏ ਓਏ
ਹਾਏ ਵੇ ਰੱਬਾ। ਵਾਓ।
ਆਏ ਪੰਨੂ ਟੀਵੀ ਵਾਲਿਆਂ ਦੇ ਘਰ। ਆਹੋ।
ਇਹਦਾ ਭਾਵੇਂ ਥਾਂ ਪੁੱਟਿਆ ਜਾਵੇ ਫੇਰ ਭਾਵੇਂ ਗਾਲਾਂ ਕੱਢੇ।
ਪੁੱਟਿਆ ਜਾਊ ਪੁੱਟਿਆ ਜਾਊ।
ਪਹੁੰਚ ਗਿਆ ਸੰਗਤਾਂ ਫਿਰ? ਕਿੱਥੋਂ ਕਿੱਥੋਂ ਦਾ ਵਾਂਡਾ ਆਇਆ ਅੱਜ?
ਵਾਂਡਾ ਇੱਕੋ ਹੀ ਵੇਖਿਆ ਗਿਆ ਬਸ ਪਿੰਦਰ ਮਾਸੀ ਤੋਂ ਹੀ ਗਏ।
ਤੁਸੀਂ ਜਾਣਦੇ ਕਿੰਨੇ ਵਾਂਡੇ ਕੱਢਣੇ ਆ?
ਨਹੀਂ ਉਹ ਰਹਿ ਗਏ ਫਿਰ ਭਾਵੇਂ ਹੋ ਕੇ ਆਏ ਆਉਂਦੇ ਆਉਂਦੇ ਹੁਣ।
ਭਾਵੇਂ ਗਏ ਬਸ
ਅੱਛਾ ਅੱਛਾ।
ਰਹਿ ਗਏ ਫਿਰ ਮਾਸੀ ਉੱਥੇ
ਪਾਲਾ ਹੀ ਜੱਚਣ ਡਿਆ ਤੇ ਤੇ
ਹਾਂ ਅੱਜ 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 ਸਾਰੇ ਦੱਸਿਓ ਕਿੱਦਾਂ ਦਾ ਸੂਟ।
ਮੇਰੇ ਵਰਗੀ ਲੱਗਣ ਡਈ ਨਾ।
ਹਾਂ।
ਜੇ ਤਾਂ ਭੈਣਾਂ ਭੈਣਾਂ ਹੁੰਦੀਆਂ। ਪਰ ਇੱਕ ਗੱਲ ਹੈਗੀ ਆ ਗੁੱਸਾ ਨਾ ਕਰੀ। ਮੇਰੇ ਵੀਰ ਦਾ ਭਾਵੇਂ ਰੰਗ ਪੱਕਾ ਹੀ ਆ ਨਾ ਤੈਨੂੰ ਫੇਰ ਵੀ ਕੱਟਣ ਡਿਆ ਈ ਆ।
ਲੈ ਮਾਮੇ।
ਇਹ ਤਾਰੀਫ ਕੀਤੀ ਕਿ ਬੇਇੱਜ਼ਤੀ?
ਨਹੀਂ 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 ਨਹੀਂ।
ਏਦਾਂ
ਨਹੀਂ ਨਹੀਂ ਤਾਂ ਵੀ।
ਸਾਡੇ ਮਾ-
ਭਾਈਆ ਸੱਚੀ ਗੱਲ ਕਰੀ। ਇਹ ਤਾਰੀਫ ਕੀਤੀ ਕਿ ਬੇਇੱਜ਼ਤੀ ਕੀਤੀ?
ਮੈਂ ਤੇ ਤਾਰੀਫ ਕੀਤੀ ਆ।
ਨਹੀਂ ਨਹੀਂ ਤਾਰੀਫ ਨਹੀਂ ਕੀਤੀ ਤੂੰ ਇਹ।
ਮੈਨੂੰ ਤੇ ਲੱਗਦਾ
ਮੇਰਾ ਤੇ ਵੀਰ ਸੋਹਣਾ ਕਿਤੇ।
ਇਹ ਤੈਨੂੰ ਨਹੀਂ ਪਤਾ।
ਸਾਰਿਆਂ ਚੋਂ ਇੱਕ ਵਾਹ ਕਿਤੇ
ਭਾਈਆ ਮੈਨੂੰ ਪਤਾ ਵਾ। ਭਾਈਆ ਇਹਨੂੰ ਪਤਾ ਵਾ ਇਹ ਬੜੀ ਚਲਾਕ ਵਾ।
ਚਲਾਕ ਜ਼ਿਆਦਾ
ਇਹਨੂੰ ਇਹ ਆ ਵੀ ਇਹ ਤੇ ਪੰਜ ਛੇ ਦਿਨ ਹੋਰ ਤੇ ਇਹ ਤਿੱਤਰ।
ਹਾਂ।
ਇਹਨੇ
ਤੇ ਚਾਹ ਪਾਣੀ ਤੇ ਮੈਂ ਭਰਜਾਈ ਕੋਈ ਪੀਣਾ ਜਾ ਕੇ। ਤੇ ਕਿਉਂ ਨਾ ਭਰਜਾਈ ਦੀ ਤਾਰੀਫ ਕਰ ਲਓ ਆਪਣੀ ਦੀ।
ਮੇਰੀ ਗੱਲ ਸੁਣ
ਇਹਨੇ ਤੇ ਫੇਰ ਦੋਵਾਂ ਮਹੀਨਿਆਂ ਬਾਅਦ ਆਉਣਾ।
ਇਹ ਵੀ ਗੱਲ ਤੇਰੀ ਠੀਕ ਆ ਚੱਲ ਜੇ ਤੂੰ ਮੇਰੀ ਗੱਲ ਸੁਣ ਜਿਹੜੀਆਂ ਭਰਜਾਈਆਂ ਹੁੰਦੀਆਂ ਨਾ ਉਹਨਾਂ ਕੋਲ ਸਦਾ ਜਾਣਾ ਵਾ ਤੇ ਜਿਹੜੇ ਭਰਾ ਹੁੰਦੇ ਆ ਨਾ ਉਹਨਾਂ ਦੇ ਬਾਹਰ ਅੰਦਰ ਰਹਿਣਾ ਵਾ ਤੇ ਭਰਾਵਾਂ ਨੂੰ ਜੇ ਅਸੀਂ ਕੁਛ ਕਹਿ ਵੀ ਲਵਾਂਗੇ ਨਾ ਤੇ ਭਰਾਵਾਂ ਨੇ ਕਹਿਣਾ ਸਾਡੀ ਭੈਣ ਵਾ ਉਹਨੇ ਤਾਂ ਕੁਛ ਆਖਿਆ ਹੀ ਨਹੀਂ ਤੂੰ ਗਲਤ ਵਾ ਆਪਣੀ ਘਰ ਵਾਲੀ ਨੂੰ ਕਹਿਣਾ
ਹਾਂ। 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 ਹਾਂ।
ਹਾਂ।
ਕਹਿਣਾ ਕੀ ਜਦੋਂ ਉਹਨੂੰ ਚਿੱਟੀ ਕਹਤਾ ਤੇ ਫੁੱਲ ਗਈ।
ਉਹਨੇ ਕਾਹਤੋਂ ਕਹਿਣਾ ਹਾਂ ਪੰਪ ਤੇ ਮਾਰ ਲਿਆ ਤੇ
ਦੇਤਾ ਪਹਿਲਾਂ
ਓਏ ਗੱਲਾਂ ਬਾਤਾਂ ਮਾਰੀਆਂ ਨੇ ਆਇਓ ਅੰਦਰ ਉੱਥੇ ਬੈਠਨੇ ਆ ਉੱਥੇ ਬਹਿ ਕਰਦੇ
ਜੇ ਅਸੀਂ ਹੁਣ ਪੰਪ ਨਾ ਦਵਾਂਗੇ ਤੇ ਚਾਹ ਕਿੱਦਾਂ ਗਰਮ ਗਰਮ ਪੀਣੀ
ਨਹੀਂ ਹਾਂਜੀ ਹਾਂਜੀ।
ਨਹੀਂ ਮੁੱਕਦੇ। ਉਹ ਡੰਗਰ ਵੱਛਾ ਰੱਖਿਆ ਸਾਰਿਆਂ ਨਾ।
ਹਾਂਜੀ।
ਐਡਜਸਟਮੈਂਟ ਫੇਰ ਬੜਾ ਕਰਨਾ ਪੈਂਦਾ। ਇੱਕ ਕਿਉਂ ਕੰਮ ਮੁੱਕਦੇ ਨਹੀਂ ਘਰਾਂ ਦੇ।
ਹਾਂਜੀ ਹਾਂਜੀ।
ਜੇ ਹਵੇਲੀ ਜਾਓ ਤੇ ਘਰ ਦਾ ਕੰਮ ਘਰ ਜਾਓ ਤੇ ਫੇਰ ਪੈਲੀਆਂ 'ਚ ਹਨਾ ਬੰਬੀ ਆਣਾ ਪੈਂਦਾ। ਕੱਚ ਕੰਮ ਚੱਲੀ ਜਾਂਦਾ ਵਾ।
ਤੇ ਬਾਕੀ ਚੱਲੋ ਭਰਾਵਾ ਕੋਈ ਗੱਲ ਨਹੀਂ ਤੂੰ ਵੀ ਸੋਹਣਾ ਸੁਨੱਖਾ ਵਾ।
ਹੁਣ ਨਹੀਂ ਕੋਈ ਫਾਇਦਾ।
ਹੁਣ ਨਹੀਂ ਫਾਇਦਾ ਹੁਣ
ਹੁਣ ਤੇ ਬਸ ਇਹ ਕੀ ਕਹੀਏ ਹੁਣ ਤੇ ਬਸ।
ਹੁਣ ਜਿਹੜੀ ਲੱਗ ਗਈ ਆ।
ਇਹ ਮੱਖਣ ਲਾਉਣ ਵਾਲੀ ਗੱਲ ਵਾ ਹੁਣ ਤੇ ਬਸ।
ਕੋਈ
ਆਹੋ।
ਜਿਹੜਾ ਜ਼ਿਆਦਾ ਚਲਾਕ ਬੰਦਾ ਹੁੰਦਾ ਉਹ ਆਪਣੇ ਘੇਰੇ ਆਪੇ ਫਸ ਜਾਂਦਾ।
ਹਾਂ।
ਆਪੇ ਫਸ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਭਾਬੀ ਨੂੰ ਕਾਲੀ ਕਹਿ ਕੇ ਤੇ ਉਹ ਵਿਚਾਰੀ ਬਾਹਰ ਪਹੁੰਚ ਜਾਂਦੀ।
ਗੱਲ ਇੱਕ ਗੱਲ ਹੁਣ ਇਹ ਹੀ ਓ।
ਹਾਂ।
ਹੁਣ ਜਿੱਦਣ ਕਦੇ ਭਰਜਾਈ ਨਾ ਹੋਈ ਨਾ ਲੜਾਈ ਤੇ ਮੈਨੂੰ ਦੱਸਿਆ ਨਾ ਵੀ ਭਰਜਾਈ ਮੇਰੇ ਨਾਲ ਲੜੀ ਆ ਆਪਾਂ ਕਹਣਾ ਆਪਣੀਆਂ ਬਾਹਾਂ ਖੜੀਆਂ ਤੂੰ ਹੀ ਉਹਦੀ ਤਰਫਦਾਰੀ ਕਰਦੀ ਸੀ।
ਹੂੰ। ਖੜੀਆਂ ਪਈ ਆਪਾਂ ਤੋਂ
ਨਹੀਂ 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 ਨਹੀਂ। ਇੱਕ ਮਿੰਟ। ਹਾਂ ਇਹੋ ਗੱਲ ਮੈਂ ਕਰਨ ਲੱਗਾ ਸੀ। ਇਹ ਨਹੀਂ ਲੜਦੀ।
ਜੇ ਅਸੀਂ ਲੜ ਵੀ ਪਈਆਂ
ਸਾਨੂੰ ਲੜਾਉਂਦੀਆਂ ਵਾ ਆਪੇ ਫੇਰ ਇਕੱਠੀ ਚਾਹ ਵੰਡਣ
ਆਹੋ ਨਹੀਂ
ਇੱਕ ਆ ਵੇ ਆ ਵੇ ਬੀਬੀ ਸਾਡੀ ਵੱਲ ਵੇ।
ਉਹ ਹੋਰ ਨੱਲਣਾ ਤੇ ਆ ਇਕੱਠੀ ਚਾਹ
ਦੱਸੋ ਸਾਰੇ।
ਆ ਫੇਰ ਸਾਂਝਾ ਕਰ ਲੈਂਦੀਆਂ ਕੱਪ ਦੋਵੇਂ ਜਾਣੀਆਂ।
ਪਰ ਨਹੀਂ ਪਰ ਇਹ ਗੱਲ ਇਹ
ਪੀ ਲੈ ਥੋੜੀ ਜਿਹੀ
ਫੇਰ ਰੋੜ ਬਣਾਉਂਦੇ ਆ।
ਇਹ ਲੜਦੀਆਂ ਪਰ ਮੈਂ ਤੇ ਮੇਰੀ ਮੰਮੀ ਕਦੀ ਨਹੀਂ ਲੜੀ।
ਹਾਂ
ਜੋ ਮਰਜ਼ੀ ਕਦੀ ਨੀ ਲੜ ਜੋ ਮਰਜ਼ੀ ਹੋ ਜੇ
ਮੰਮੀ। ਇਹ ਲੱਗਦੇ ਲਾਗੇ ਖਲੋ ਮਾਮਾ ਜੀ ਜੱਫੀ ਪਾ ਖਲੋ ਤੁਸੀਂ ਭਲਾ। ਹਾਂ ਹੁਣ ਲੱਗਦੇ ਤਿੰਨ
ਕਿਹੜਾ ਮੁੰਡਾ ਪਿਆਰ ਇਹ ਦੱਸੋ ਮੈਨੂੰ ਸਾਰੇ ਭੈਣ ਭਰਾ ਨਾ ਆ ਵਲੌਗ ਵੇਖਣ ਡਏ ਈ ਓ। ਸਾਰੇ ਭੈਣ ਭਰਾ ਦੱਸਿਓ ਵੀ ਇਹ ਕਿਹਦੀ ਮੰਮੀ ਲੱਗਣ ਡਈ ਆ।
ਇਹ ਤੇ ਮੈਨੂੰ ਇਦਾਂ ਲੱਗਣਾ ਤਿੰਨੇ ਇੱਕੋ ਹੋਏ ਇੱਕੋ ਜਿਹੇ ਹੁੰਦੇ। ਸਕੇ ਭੈਣ ਸਕੇ ਭਰਾ ਲੱਗਣ ਦੇ ਹਾਂ
ਸਗੇ ਹੀ ਆਗੇ ਆ ਵੀ ਸਗੇ ਆਗੇ
ਸਕਿਆਂ ਤੋਂ ਵੱਧ ਵਾ
ਨਹੀਂ ਸਾਡਾ ਨਾ ਉਹਦਾ ਸਾਰਿਆਂ ਨੂੰ ਦੱਸਦੀ ਸਾਡਾ ਜਿਹੜਾ ਆਪਸੀ ਪ੍ਰੇਮ ਆ ਨਾ ਸਾਰਿਆਂ ਨਾਲ ਮਤਲਬ ਵੀ ਖਾਸ ਕਰਕੇ ਸ- ਇਹਨਾਂ ਨਾਲ ਬਹੁਤ ਜ਼ਿਆਦਾ ਸਾਡਾ ਵਾ।
ਕਿ
ਹਾਂ ਹਾਂ
ਘਰ ਵਾਂਗੂ ਜਾਈਦਾ ਘਰ ਵਾਂਗੂ ਆਈ।
ਸਾਡੀ ਰਿਸ਼ਤੇਦਾਰੀ ਸਾਡੀ ਲੱਗਦੀ ਭੂਆ ਏ ਜਦੋਂ ਆਪਾਂ ਜਾਂਦੇ ਨੇ ਸਹੀ ਸਹੀ ਸਮੇਂ ਜੋ ਕੋਈ ਪ੍ਰੋਗਰਾਮ ਫੇਰ ਜਾਂਦੇ ਹੁੰਦੇ ਸੀ।
ਹਾਂਜੀ।
ਹੁਣ ਆਪਾਂ ਰੋਜ਼ ਜਾਂਦੇ ਆ ਸਾਡਾ
ਹਾਂਜੀ। ਹਾਂਜੀ।
ਰੋਜ਼ ਆ।
ਹੁਣ ਮਾਂ ਪੁੱਤਾਂ ਵਾਲਾ ਰਿਸ਼ਤਾ ਵਾ।
ਹਾਂਜੀ ਹਾਂਜੀ।
ਠੀਕ ਨੀ ਬਹੁਤ ਸਾਡਾ ਪਿਆਰ ਵਾ ਇਹਨਾਂ ਦਾ
ਸਹੀ ਗੱਲ ਆ ਤੇ ਉੱਥੇ ਅਸੀਂ ਜਦੋਂ ਜਾਂਦੇ ਆ ਨਾ ਬੜਾ ਪਿਆਰ ਵੀ ਹੁੰਦਾ ਵਾ। ਇਹ ਨਹੀਂ ਵੀ ਜਿੱਦਾਂ ਹੁਣ ਇਹ ਵੀ ਰੋਜ਼ ਆ ਗਏ ਆ ਸਾਰੇ ਭੈਣ ਭਰਾਵਾਂ ਨੇ ਐਂ-
ਆਪਾਂ ਘਰ ਵਾਂਗੂ ਰਹਿੰਦੇ ਉੱਥੇ ਜਿਹੜੀ ਮਰਜ਼ੀ ਚੀਜ਼ ਫੜ ਕੇ ਆਪੇ
ਜੀ ਫੁੱਫੜ ਜੀ ਕਿੱਧਰੋਂ ਆਏ ਤੁਸੀਂ ਫਿਰ?
ਉਹ ਅਸੀਂ ਹਵੇਲੀ ਵੇਖ ਕੇ ਆਏ ਤੁਹਾਡੀ ਹੋਰ
ਹਾਂ।
ਫੁੱਫੜਾ ਅੱਜ ਟੌਰ ਪੂਰੀ ਆ ਐ
ਚਲੋ ਕਿੱਦਾਂ? ਹਾਂ ਅੱਜ ਕਮਾਲ ਦੀ ਟੌਰ ਲੱਗਣ ਦੀ ਫੁੱਫੜ ਜੀ।
ਅੱਜ ਫਿਰ ਸਹੁਰੇ ਵੀ ਗੇੜਾ ਮਾਰਿਆ? ਨਹੀਂ ਨਹੀਂ। ਹਾਂ।
ਰਹਿ ਗਿਆ।
ਨਹੀਂ ਫਿਰ ਟਾਈਮ ਲੱਗ ਜਾਂਦਾ ਜਿੱਥੇ 10 ਮਿੰਟ ਬੰਦਾ ਬਵੇ ਨਾ ਫਿਰ ਫਾਇਦਾ ਕੀ
ਉਹ ਕਿਉਂ ਉਦਾਂ ਹੀ ਫੋਕੇ ਹੀ ਫੋਕੇ ਨਹੀਂ ਜਾਇਆ ਗਿਆ ਤੇ ਫੋਕੇ ਹੁੰਦੇ
ਨਹੀਂ ਨਹੀਂ
ਹਾਂ
ਕੋਈ
ਹਾਂ
ਫੋਕੇ ਹੀ ਆ ਨਾ। ਆਹੋ ਚੱਲ
ਟਾਈਮ ਕੀ
ਚਲੋ ਕੋਈ ਨਹੀਂ
ਨਹੀਂ ਤੇ ਅੱਛਾ
ਉੱਥੇ ਜੀਤ ਹੋਣੀ ਵੀ ਗਏ ਜੋਤੀ ਹੋਣੀ ਵੀ
ਨਾਲੇ
ਜੋਤੀ ਹੋਣੀ ਨਹੀਂ ਗਏ
ਗਏ
ਫਿਰ ਤੁਸੀਂ ਚਿਰਾਂ ਬਾਅਦ ਗਏ ਨਾ
ਸਾਡੇ ਜਾਂਦਿਆਂ ਨੂੰ ਹਾਂ
ਹਾਂ ਚਲੋ ਫਿਰ।
ਫਿਰ ਬੰਦਾ 10 ਮਿੰਟ ਬਵੇ ਨਾ ਫਾਇਦਾ ਕੀ ਹਾਂ।
ਚਲੋ ਫਿਰ ਬਹਿਨੇ ਆ ਅੰਦਰ। ਚਲੋ ਠੀਕ ਆ ਜੀ।
ਨਹੀਂ ਬਹਿਣਾ
ਹਾਂਜੀ ਪੀ ਲਿਆ ਚਾਹ ਪਾਣੀ ਫਿਰ
ਆ ਪੀ ਲਿਆ ਕੇ ਚੱਲੀਏ
ਹਾਂ ਪੀ ਲਿਆ ਪੀ ਲਿਆ
ਚਾਹ ਪਾਣੀ ਪੀ ਲਿਆ ਤੇ ਮਿੰਟੋ ਮਿੰਟ ਵੀ
ਹੁਣ
ਧਾਰਾਂ ਵੀ ਕੱਢਣੀਆਂ ਜਾ ਕੇ ਇੰਨਾ ਪੀਣ ਹੁਣ
ਜਾ ਕੇ ਨਹੀਂ ਚਾਹੀਦਾ
ਨਹੀਂ ਹੁਣ ਟਾਈਮ ਤੁਹਾਨੂੰ ਪਤਾ ਹੀ ਹੈ ਕਿੰਨਾ ਹੋ ਗਿਆ ਵਾ।
ਹਾਂ
ਮੈਂ
ਨਹੀਂ ਕੋਈ ਗੱਲ ਨਹੀਂ।
ਉਹਦਾ
ਜਾਂਦੀ ਆ ਤੈਨੂੰ ਪਤਾ
ਕੋਈ ਨਹੀਂ
ਫਿਰ ਤੁਹਾਨੂੰ ਪਤਾ
ਜਰਾ
ਤੁਸੀਂ
ਮਾਲ ਡੰਗਰ ਰੱਖਿਆ ਵਾ ਤੇ ਫਿਰ ਧਾਰਾਂ ਧੂਰਾਂ ਦਾ ਵੀ ਕਰਨਾ
ਹਾਂਜੀ ਹਾਂਜੀ।
ਨਹੀਂ ਨਹੀਂ ਬੱਚੇ ਵੇਖੋ ਆਪਣੇ ਜਾ ਕੇ ਉਹ
ਦੁੱਧ ਦਾ ਟਾਈਮ ਹੋ ਗਿਆ ਦੁੱਧ ਦੁੱਧ ਹੀ ਨੇ ਆਣਾ ਤੁਹਾਡੇ ਹੁਣ ਹਨਾ
ਉਹੀ ਗੱਲ ਉਹ ਵੀ ਟਾਈਮ ਨਾਲ ਹੀ ਆ ਜਾਂਦਾ ਵਾ।
ਜ਼ਰੂਰੀ ਆ ਹਾਂ ਹਾਂ ਹਾਂ
ਕੋਈ ਗੱਲ ਨਹੀਂ।
ਕੱਲ ਵੀ ਟਾਈਮ ਨਾਲ ਹੀ ਆ ਗਿਆ ਉਹ ਸਗੋਂ।
ਹਾਂ ਆ
ਅੱਛਾ ਅੱਛਾ
ਕੱਲ ਲੇਟ ਹੀ ਹੋ ਗਏ ਸੀ ਆਪਾਂ ਧਾਰਾਂ ਕੱਢਦੇ ਆਉਂਦੇ
ਕੱਲ ਆਈ ਵੀਡੀਓ
ਹਾਂਜੀ।
ਓਕੇ ਠੰਡ
ਰਾਤੀ ਸਾਢੇ
ਨਹੀਂ ਕੱਲ ਨੂੰ ਹੁਣ
ਵਾ ਨਾ
ਅੱਠ ਨਹੀਂ
ਕੱਲ ਨੂੰ ਕੱਲ ਨੂੰ ਹੁਣ ਆਪਾਂ ਆਣਾ ਟਾਈਮ ਸਿਰ ਕਿੰਨੇ ਵਜੇ ਆਈਏ ਮਾਮੀ? ਤੁਸੀਂ ਦੱਸ ਦਿਓ।
ਕੋਈ ਨਹੀਂ ਦਸ ਮਿੰਟ ਕਰ ਲਾਂਗੇ ਕੱਲ ਨੂੰ
ਆ ਜਾਓ ਕੋਈ ਨਹੀਂ ਜਿੰਨੇ ਵਜੇ ਆਉਣਾ ਤੁਸੀਂ ਹਾਂ
ਮਾਮੀ ਨੇ ਕੀ ਕਹਿਣਾ ਤੁਸੀਂ ਆਪਣਾ ਵੇਖਿਓ ਮਾਮੀ ਬਾਰੇ
ਨਹੀਂ ਆਪਣਾ ਟਾਈਮ ਦਾ ਸਾਡੇ ਪ੍ਰਾਹੁਣੇ ਆਉਣੇ ਆ।
ਉਹ ਤੇ ਵਿਚਾਰੀ ਘਰੇ ਹੀ ਉਹਨਾਂ ਕਿਹੜਾ ਜਾਣਾ ਕਿਤੇ ਨਾ
ਆ ਕੌਣ ਆਉਣਾ
ਹਾਂਜੀ ਕਿ- ਕਿੰਨੇ ਆਉਣਾ?
ਪ੍ਰਾਹੁਣਿਆਂ ਦਾ ਪੱਕਾ ਨਹੀਂਗਾ ਪਤਾ ਸਾਨੂੰ ਸਵੇਰੇ ਫੋਨ ਆਊਗਾ
ਕੋਈ ਨਹੀਂ ਹਾਂ
ਅੱਛਾ
ਅਸੀਂ ਤੁਹਾਨੂੰ ਦੱਸ ਦਾਂਗੇ ਹਾਂ
ਐਸਟੀਮੇਟ ਕਰ ਲਾਂਗੇ ਆਪਾਂ ਕੋਈ ਨਹੀਂ ਕੋਈ
ਹਾਂਜੀ।
ਮੇਰੀ ਮਾਸੀ ਹੋਣਾ ਨੇ ਆਉਣਾ ਅੱਛਾ ਅੱਛਾ
ਨਹੀਂ ਕੋਈ ਨਹੀਂ ਕੋਈ ਨਹੀਂ
ਚਲੋ ਫਿਰ ਇਸੇ ਨਾਲ ਕਰਦੇ ਵਲੌਗ ਦੀ ਐਂਡਿੰਗ ਨਾਲੇ ਇਹਨਾਂ ਦੇ ਚੈਨਲ ਨੂੰ ਸਾਰਿਆਂ ਨੇ ਨਾ ਵੱਧ ਤੋਂ ਵੱਧ ਸਪੋਰਟ ਕਰੋ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ। ਤੇ ਦੱਸਿਓ ਤੁਹਾਨੂੰ ਮਤਲਬ ਵੀ ਹਜੇ ਤੇ ਪਾਉਂਦੇ ਵਲੌਗ ਹੀ ਆ। ਦੱਸਿਓ ਕਿਹਦੀ ਐ- ਮਤਲਬ ਵੀ ਐਕਟਿੰਗ ਤੇ ਚਲੋ ਮੈਂ ਕਹਿ ਨਹੀਂ ਸਕਦਾ ਵੀ ਐਕਟਿੰਗ ਚਲੋ ਮੇਰੇ ਚੈਨਲ ਤੋਂ ਵੇਖ ਕੇ ਦੱਸਿਓ ਵੀ ਕਿਹਦੀ ਤੁਹਾਨੂੰ ਵਧੀਆ ਲੱਗਦੀ ਆ।
ਕੱਲ ਸਾਰੇ ਵਧੀਆ
ਤੇ ਬਾਕੀ ਮੈਂ ਇਹੋ ਹੀ ਸਾਰੇ ਭੈਣ ਭਰਾਵਾਂ ਨੂੰ ਕਹਿੰਦੀ ਆ ਵੀ
ਬਲੌਗ ਦਾ ਨਾਮ ਹੀ ਤਾਂ ਉਹ
ਹਾਂਜੀ ਚੈਨਲ ਦਾ ਨਾਮ ਆ Abi Riar.
Abi Riar ਤੇ ਜਿੱਦਾਂ ਤੁਸੀਂ ਮੇਰੇ ਚੈਨਲ ਨੂੰ ਪਿਆਰ ਦਿੱਤਾ ਨਾ ਇਦਾਂ ਹੀ ਤੁਸੀਂ ਸਾਰਿਆਂ ਨੇ ਇਹਨਾਂ ਦੇ ਚੈਨਲ ਨੂੰ ਵੀ ਪਿਆਰ ਦੇਣਾ ਵਾ ਜੋ ਟੀਮ ਸਾਡੀ ਉਸ ਚੈਨਲ ਤੇ ਚੱਲਣ ਡਈ ਆ ਉਹੀ ਟੀਮ ਸਾਡੀ ਇਸ ਚੈਨਲ ਤੇ ਚੱਲਣੀ ਆ ਇਹ ਕੋਈ ਚੀਜ਼ ਅਲੱਗ ਨਹੀਂ ਹੋਣੀ ਵੀਡੀਓ ਵੀ ਵਧੀਆ ਵਧੀਆ ਆਉਣਗੀਆਂ ਬਾਕੀ ਦੱਸਿਓ ਸਾਡੇ ਭੈਣ ਭਰਾ ਵੀ ਅਸੀਂ ਇਸ ਚੈਨਲ ਦੇ ਉੱਤੇ ਕਿਸ ਤਰ੍ਹਾਂ ਦੀ ਵੀਡੀਓ ਸਟਾਰਟ ਕਰੀਏ ਬੀਬੀ ਦਾ ਖੜਕੇ ਦੜਕੇ ਵਾਲਾ ਰੋਲ ਚਾਹੀਦਾ ਕਿ ਜਾਂ ਤੁਹਾਨੂੰ ਸੀਰੀਅਸ
ਹਾਂਜੀ। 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 ਸੀਨ ਨਾ ਐਕਟ
ਜਿੱਦਾਂ ਤੁਸੀਂ ਪਸੰਦ ਕਰੋਗੇ ਉਸ ਹਿਸਾਬ ਨਾਲ ਅਸੀਂ ਬੀਬੀ ਨੂੰ ਤਿਆਰ ਕਰ ਦਾਂਗੇ।
ਹਾਂਜੀ ਹਾਂਜੀ।
ਪਿਆਰ ਕਰਦਾ
ਨਹੀਂ ਨਹੀਂ ਬੀਬੀ
ਉਹ ਤੇ ਹੈ ਹੀ ਆ ਸਾਡੇ ਕੋਲ।
ਆਹੋ।
ਇਹ ਗੱਲ ਝੂਠੀ ਆ।
ਬਿਊਟੀ ਪਾਰਲਰ ਵਾਲੀ ਬਣਾ
ਇਹ ਗੱਲ ਝੂਠੀ ਆ ਬੀਬੀ ਸਾਰਿਆਂ ਨੂੰ ਤਿਆਰ ਕਰਦੀ ਆ।
ਆਹੋ ਬੀਬੀ ਸਾਰਿਆਂ ਨੂੰ ਤਿਆਰ ਕਰ
ਹਾਂ ਚਲੋ ਠੀਕ ਆ ਇਸ ਨਾਲ ਕਰਦੇ ਆ ਵਲੌਗ ਦੀ ਐਂਡਿੰਗ
ਇਹ ਸਾਡੀ ਇਹ ਸਾਡੀ ਆ ਮੰਮੀ ਦਾ ਚੈਨਲ ਤੇ ਇਹਨੂੰ ਵੱਧ ਤੋਂ ਵੱਧ
ਹਾਂ।
ਪਿਆਰ
ਸਪੋਰਟ ਕਰਨਾ ਵਾ Abi Riar ਪਾਪਾ ਸਾਡਾ ਪਾਪਾ ਆਹੋ ਜੀ ਇਹਨਾਂ ਸਾਡਾ ਚੈਨਲ ਨੂੰ ਬਹੁਤ ਪਿਆਰ ਦੇਣਾ ਆਪਾਂ ਜਿੰਨਾ ਸਾਨੂੰ
ਹਾਂਜੀ ਉਹ ਪਾਪਾ ਜੀ ਦਾ ਵੀ ਆ। ਫੁੱਫੜ ਜੀ ਸਾਡੇ ਦਾ ਵੀ ਹਾਂ
ਚਲੋ ਠੀਕ ਆ
ਹਾਂਜੀ ਹਾਂ ਓਕੇ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਿਆਰ ਕਰਦੇ ਇਹਨਾਂ ਨੂੰ ਵੀ ਇਦਾਂ ਪਿਆਰ ਕਰਨਾ thank you thank you okay.
ਸਤਿ ਸ਼੍ਰੀ ਅਕਾਲ ਜੀ।
Bye bye.
ਚਲੋ।